ਅੱਜ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਮੇਅਰ ਦੇ ਇਲੈਕਸ਼ਨ ਸੀਗੇ ਔਰ ਪਰ ਕਿਸੇ ਕਾਰਨਵਸ਼ ਜਿਹੜੇ ਅੱਜ ਮੇਅਰ ਦੇ ਇਲੈਕਸ਼ਨ ਸੀ ਸਥਗਿਤ ਕਰ ਦਿੱਤੇ ਸੀਗੇ। ਕਿਹਾ ਇਹ ਜਾ ਰਿਹਾ bjp ਆਪਣੀ ਹਾਰ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰ ਪਾ ਰਹੀ, ਕਿਉਂਕਿ bjp ਕੋਲੇ ਪੰਦਰਾਂ ਜਿਹੜੀਆਂ ਵੋਟਾਂ ਹੈਗੀਆਂ, ਜਦ ਕਿ ਦੂਜੇ ਪਾਸੇ ਜਿਹੜਾ congress ਅਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਆ ਉਹਨਾਂ ਕੋਲੇ ਵੀਹ ਵੋਟਾਂ ਔਰ ਜਿੱਤਣ ਲਈ ਉੱਨੀ ਚਾਹੀਦੀਆਂ, ਔਰ ਇਸ ਕਰਕੇ ਇਹ ਜਿਹੜੇ ਇਲੈਕਸ਼ਨ ਜਿਹੜੇ ਆ ਸਥਗਿਤ ਕੀਤੇ ਗਏ ਨੇ। ਸਾਡੇ ਨਾਲ ਪਵਨ ਕੁਮਾਰ ਬਾਂਸਲ ਜੀ। ਪਵਨ ਕੁਮਾਰ ਬਾਂਸਲ ਜੀ ਬੜੇ ਸੀਨੀਅਰ ਲੀਡਰ ਹੈ, ਕੇਂਦਰੀ ਮੰਤਰੀ ਰਹੇ ਨੇ, ਕਈ ਵਾਰੀ ਇੱਥੋਂ ਸਾਂਸਦ ਰਹੇ ਨੇ, ਰਾਜ ਸਭਾ ਦੇ ਮੈਂਬਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਇਹ ਸਾਰੇ ਡਰਾਮੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬੁਖਲਾਹਟ ਹੈ, ਬਿਲਕੁਲ ਘਬਰਾ ਗਏ ਨੇ। ਇਹਨਾਂ ਨੂੰ ਮੈਂ ਅਗਰ ਇੱਕ ਸ਼ਬਦ ਦੇ ਵਿੱਚ ਕਹਾਂ ਤਾਂ ਇਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਨੇ ਆਪਣੀ ਕਬਰ ਖੋਦ ਲਿੱਤੀ ਹੈ।
ਜੀ।
ਪਹਿਲਾਂ ਇਹਨਾਂ ਨੇ ਉਹ ਸੈਕਟਰੀ ਨੂੰ ਬਿਮਾਰ ਕਰ ਦਿੱਤਾ, ਜਿਹੜੇ ਸੈਕਟਰੀ ਨੇ ਜਸਬੀਰ ਬੰਟੀ ਸਾਡੇ ਮੈਂਬਰ ਦੀ ਵਿਡਰਾਲ ਐਕਸੈਪਟ ਕੀਤੀ, ਉਹਦੀ ਜਗ੍ਹਾ ਹੋਰ ਸੈਕਟਰੀ ਲਗਾ ਦਿੱਤੀ। ਸੈਕਟਰੀ ਨੇ ਲਿਖ ਦਿੱਤਾ ਕਿ ਪਹਿਲੀ ਵਿਡਰਾਲ ਗਲਤ ਹੈ। ਕਾਨੂੰਨ ਤਾਂ ਬਿਲਕੁਲ ਕਿਤੇ ਇਹੋ ਜਿਹੀ ਚੀਜ਼ ਹੀ ਨਹੀਂ ਹੈ। ਉਹ ਖੁਦ ਆ ਕੇ ਉੱਥੇ ਪੇਸ਼ ਕਰਕੇ ਗਿਆ, ਅਖਬਾਰਾਂ 'ਚ ਫੋਟੋਆਂ ਲੱਗੀਆਂ ਹੋਈਆਂ ਨੇ।
ਜੀ।
ਅਤੇ ਹੁਣ ਜਦੋਂ ਹੋਰ ਕੋਈ ਕੰਮ ਇਹਨਾਂ ਦਾ ਚੱਲਿਆ ਨਹੀਂ, ਇਹਨਾਂ ਨੇ ਬੰਟੀ ਨੂੰ ਬਿਲਕੁਲ ਅਗਵਾ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਫਾਦਰ ਸਾਹਿਬ ਨੂੰ ਬਹੁਤ ਇਹਨਾਂ ਨੇ ਉਲਝਾਇਆ, ਉਹ ਜਦੋਂ ਉਹ 'ਚ ਕਾਮਯਾਬ ਨਹੀਂ ਹੋਏ। ਅੱਜ ਜਿਹੜਾ ਪ੍ਰੀਜ਼ਾਈਡਿੰਗ ਆਫੀਸਰ ਸੀ, ਇੱਥੇ ਆ ਕੇ ਪਤਾ ਲੱਗਿਆ ਕਿ ਪ੍ਰੀਜ਼ਾਈਡਿੰਗ ਆਫੀਸਰ ਵੀ ਬਿਮਾਰ ਕਰ ਦਿੱਤਾ। ਉਹ ਬਿਮਾਰ ਹੋ ਗਏ, ਉਹ ਹਸਪੀਟਲਾਈਜ਼ ਹੋ ਗਏ, ਹਸਪੀਟਲਾਈਜ਼ ਕਰ ਦਿੱਤਾ ਗਿਆ। ਤੇ ਉਹਦਾ ਇੱਕ ਵਾਰ ਸਿੱਧਾ ਅਗਰ ਲੋਕਤੰਤਰ ਦੇ ਵਿੱਚ ਵਿਸ਼ਵਾਸ ਕਰਦੇ ਉਹ ਗੱਲ ਸਹੀ ਹੁੰਦੀ, ਇੱਕ ਸੈਕਿੰਡ ਲੱਗਣਾ ਸੀ ਨਾਲ ਦੀ ਨਾਲ ਇੱਕ ਨਵੇਂ ਹੋਰ ਕਾਉਂਸਲਰ ਨੂੰ ਨੋਮੀਨੇਟ ਕਰਨ ਦਾ ਉਹਦੇ ਵਾਸਤੇ ਪ੍ਰੀਜ਼ਾਈਡਿੰਗ ਆਫੀਸਰ, ਉਹ ਨਹੀਂ ਕੀਤਾ ਅਤੇ ਇਲੈਕਸ਼ਨ ਕੈਂਸਲ ਕਰ ਦਿੱਤੇ ਤੇ ਕੁਝ ਕਹਿਣ ਨੂੰ ਤਿਆਰ ਨਹੀਂ ਹਨ।
ਜੀ। ਜੀ।
ਮੈਂ ਇੱਥੇ ਚਾਲੀ ਮਿੰਟ ਖੜਾ ਰਿਹਾ ਹਾਂ, ਚਾਲੀ ਮਿੰਟ ਹੁਣ ਮੈਂ ਨਿਕਲਿਆ ਹਾਂ ਉੱਥੋਂ ਵਾਪਸ, ਦੇਖਣਾ ਚਾਹੁੰਦਾ ਸਾਂ ਸਿਰਫ ਇਹੀ ਚੀਜ਼।
ਜੀ। ਜੀ।
ਚਾਲੀ ਮਿੰਟ ਦਾ ਮੈਂ ਇੱਥੇ ਖੜਾ ਸੀ ਕਿ ਮੇਰੇ ਕੋਲੇ ਪਾਸ ਹੈ ਅੰਦਰ ਇਲੈਕਸ਼ਨ ਮੀਟਿੰਗ ਤੇ ਗਿਆਰਾਂ ਵਜੇ ਦੇ ਜਾਣ ਦਾ, ਇਹ ਤੇ ਮੈਨੂੰ ਲਿਖ ਦਿਓ ਕਿ ਮੀਟਿੰਗ ਪੋਸਟਪੋਨ ਹੋ ਗਈ ਹੈ। ਕੋਈ ਨਹੀਂ ਆ ਰਿਹਾ, ਕੋਈ ਲਿਖ ਕੇ ਦੇਣ ਨੂੰ ਤਿਆਰ ਨਹੀਂ। ਇਹ ਹਾਲ ਕਦੇ ਨਹੀਂ ਵੇਖਿਆ, ਬਿਲਕੁਲ ਅਨਪ੍ਰੈਸੀਡੈਂਟਡ ਹੈ, ਕਦੇ ਅਜਿਹੀ ਚੀਜ਼ ਨਹੀਂ ਹੋਈ। ਪਰ ਇੱਕ ਜਾਣ ਲੈਣ, ਅੱਜ ਆਮ ਆਦਮੀ ਪਾਰਟੀ congress ਇੱਥੇ ਜਿੱਤਦੀ, ਇਹਦਾ ਇੱਕ ਵੱਡਾ ਸੁਨੇਹਾ ਪੂਰੇ ਹਿੰਦੁਸਤਾਨ 'ਚ ਜਾਣਾ ਸੀ ਕਿ ਇੰਡੀਆ ਬਲਾਕ ਜਿਹੜੇ ਜੇ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ, ਲੋਕਤੰਤਰ ਦੇ ਵਿੱਚ ਵਿਸ਼ਵਾਸ ਕਰਨ ਵਾਲੀਆਂ, ਪ੍ਰਗਤੀ ਵਿਕਾਸ ਦੇ ਵਿੱਚ ਵਿਸ਼ਵਾਸ ਕਰਨ ਵਾਲੀਆਂ, ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਨਾ ਕਰਨ ਵਾਲੀਆਂ, ਉਹ ਇਕੱਠੀਆਂ ਹੋ ਚੁੱਕੀਆਂ ਨੇ। ਉਹਨਾਂ ਦੀ ਬਹੁਤ ਵੱਡੀ ਉੱਚੀ ਆਵਾਜ਼ ਹੈ, ਉਹਨਾਂ ਨੇ ਆਪਣੀ ਸ਼ਕਤੀ ਦੇ ਨਾਲ ਇਹਨਾਂ ਨੂੰ ਉਤਾਰ ਦੇਣਾ ਹੈ। ਉਸ ਤੋਂ ਘਬਰਾ ਕੇ ਇਹਨਾਂ ਨੇ ਅੱਜ ਇਹੋ ਜਿਹੇ ਕੰਮ ਕਰਨੇ ਸ਼ੁਰੂ ਕੀਤੇ ਨੇ। ਪਰ ਇਹਦੇ ਨਾਲ ਸਾਡਾ ਇੱਕ ਉਹ ਵਿਸ਼ਵਾਸ, ਸਾਡਾ ਇੱਕ ਆਪਸ ਵਿੱਚ ਸੰਕਲਪ ਹੋਰ ਦ੍ਰਿੜ ਹੋ ਜਾਏਗਾ ਕਿ ਅਸੀਂ ਇਲੈਕਸ਼ਨ ਅੱਗੇ ਨੂੰ ਜਿੱਤਣੇ ਹੀ ਜਿੱਤਣੇ ਨੇ।
ਬਾਂਸਲ ਸਾਹਿਬ, ਮੇਰਾ ਲਾਸਟ ਕੁਐਸਚਨ ਹੈ, ਇਸ ਤੋਂ ਬਾਅਦ ਹੁਣ ਜਿਹੜਾ ਅੱਗੇਲਾ ਐਕਸ਼ਨ ਕੀ ਰਹੇਗਾ?
ਅਸੀਂ ਕੋਈ ਰਸਤਾ ਹੋਰ ਕੋਈ ਨਹੀਂ, ਇਸ ਵਕਤ ਕਚਹਿਰੀ ਦੇ ਵਿੱਚ ਜਾਣਾ ਪਏਗਾ ਇੱਕੋ ਦਮ।
ਕਿਉਂਕਿ
ਅਤੇ ਜੋ ਵਾਕਿਆਤ ਹੋਏ ਨੇ ਜਿਸ ਢੰਗ ਦੇ ਨਾਲ ਜੋ ਹੋ ਸਕਦੇ ਸੀ, ਉਸ ਤੋਂ ਸਪਸ਼ਟ ਹੈ ਕਿ ਕੋਰਟ ਦੇ ਵਿੱਚੋਂ ਸਾਨੂੰ ਇਸ ਚੀਜ਼ ਤੇ ਰਾਹਤ ਮਿਲੇਗੀ।
ਚਲੋ, thank you. ਇਹ ਸੀ ਇਹ ਪਵਨ ਕੁਮਾਰ ਬਾਂਸਲ ਜੀ। ਪਵਨ ਕੁਮਾਰ ਬਾਂਸਲ ਜੀ ਕੇਂਦਰੀ ਮੰਤਰੀ ਰਹੇ ਨੇ, ਕਈ ਵਾਰੀ ਇੱਥੋਂ ਚੰਡੀਗੜ੍ਹ ਤੋਂ ਸਾਂਸਦ ਰਹੇ ਨੇ, ਰਾਜ ਸਭਾ ਦੇ ਮੈਂਬਰ ਰਹੇ ਨੇ। ਪਵਨ ਕੁਮਾਰ ਬਾਂਸਲ ਜੀ ਦਾ ਕਹਿਣਾ ਹੈ ਵੀ ਹੁਣ ਕੋਈ ਚਾਰਾ ਨਹੀਂ ਹੈ, ਹਾਈ ਕੋਰਟ ਦਾ ਦਰਵਾਜ਼ਾ ਹੀ ਇਸ ਮਾਮਲੇ ਵਿੱਚ ਖਟਖਟਾਉਣਾ ਪਏਗਾ, ਕਿਉਂਕਿ bjp ਆਪਣੀ ਹਾਰ ਮਤਲਬ ਕਿ ਜਿਹੜੀ ਉਹਨੂੰ ਦਿਖਾਈ ਦੇ ਰਹੀ ਹੈ, ਉਹਨੂੰ ਪਚਾ ਨਹੀਂ ਪਾ ਰਹੀ, ਜਿਸ ਕਰਕੇ ਉਹ ਇਸ ਤਰ੍ਹਾਂ ਦਾ ਇਹ ਡਰਾਮੇ ਜਿਹੜੇ ਆ ਉਸ ਨੂੰ ਅੰਜਾਮ ਦੇ ਰਹੀ ਆ, ਤਾਂ ਕਿ ਆਉਣ ਵਾਲੇ ਟਾਈਮ ਤੇ ਉਹ ਜੋ ਜੋੜ ਤੋੜ ਦੀ ਜੋ ਰਣਨੀਤੀ ਆ ਉਹਨੂੰ ਬੜਾਵਾ ਦਿੱਤਾ ਜਾ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।